ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਤੇ ਤੁਸੀਂ ਸੋਚਦੇ ਹੋਗੇ ਵੀ ਅੱਜ ਬਾਹਰ ਬੈਠੇ ਆ, ਤੇ ਅੱਜ ਮੌਸਮ ਥੋੜ੍ਹਾ ਨਾ ਬੜਾ ਵਧੀਆ ਹੈਗਾ ਤੇ ਹਵਾ ਆ ਰਹੀ ਆ। ਤੇ ਕੱਲ੍ਹ ਬਹੁਤ ਜ਼ਿਆਦਾ ਗਰਮੀ ਸੀ।
ਬਹੁਤ ਜ਼ਿਆਦਾ ਹੀ, ਬਹੁਤ।
ਕੱਲ੍ਹ ਬਹੁਤ ਜ਼ਿਆਦਾ ਗਰਮੀ ਸੀ।
ਵੀ ਬਹੁਤ ਸੀ।
ਹਾਂਜੀ, ਤੇ ਅੱਜ ਫਿਰ ਆਪਾਂ ਸੋਚਿਆ ਵੀ ਚਲੋ ਥੋੜ੍ਹੇ ਜਿਹੇ ਕਮੈਂਟ ਰੀਡ ਕਰ ਲੈਂਦੇ, ਤੁਹਾਡੀਆਂ ਗੱਲਾਂ ਦੇ ਜਵਾਬ ਦੇ ਲੈਂਦੇ ਆ। ਤੇ ਨਾਲੇ ਇਹਦੇ ਵਿੱਚ ਇੱਕ ਗੱਲ ਬੜੀ ਮੈਂ ਜ਼ਰੂਰੀ ਤੁਹਾਡੇ ਨਾਲ ਕਰਨੀ ਸੀ। ਉਹ ਗੱਲ ਮੈਂ 3-4 ਦਿਨਾਂ ਤੋਂ ਕਰਨਾ ਚਾਹੁੰਦੀ ਸੀ, ਪਰ ਮੇਰਾ ਥੋੜ੍ਹਾ ਜਿਹਾ ਹੌਸਲਾ ਨਹੀਂ ਸੀ ਪੈਣ ਡਿਆ ਵੀ ਤੁਹਾਡੇ ਨਾਲ ਗੱਲ ਕਿਸ ਤਰ੍ਹਾਂ ਕਰਾਂ। ਤੇ ਅੱਜ ਥੋੜ੍ਹਾ ਜਿਹਾ ਮੂਡ ਠੀਕ ਹੈਗਾ, ਖੁਸ਼ ਹੋ ਗਈ ਹਾਂ ਮੈਂ। ਤੇ ਲਾਸਟ 'ਤੇ ਦੱਸਾਂਗੇ ਤੁਹਾਨੂੰ ਗੱਲ ਕੀ ਹੈਗੀ ਆ, ਤੇ ਜੇ ਹੋ ਸਕਿਆ, ਮੇਰੇ ਮੂਡ ਦਾ ਕੋਈ ਪਤਾ ਨਹੀਂ।
ਨੂੰ ਵਿੱਚ ਵੀ ਦੱਸ ਸਕੀਏ।
ਵਿੱਚ ਵੀ ਦੱਸ ਸਕਦੇ ਆ। ਤੇ ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਰੇ ਜਣੇ ਇੰਨੇ ਜ਼ਿਆਦਾ ਇੰਟੈਲੀਜੈਂਟ ਕਿ ਤੁਸੀਂ ਉਹ ਜਗ੍ਹਾ ਪਹਿਚਾਨ ਲਈ ਆ ਕਿ ਕੰਪਨੀ ਬਾਗ ਆ। ਤੁਹਾਨੂੰ ਯਾਦ ਹੈ ਨਾ, ਉਹ ਵੀਡੀਓ ਮੈਂ ਪਾਈ ਸੀ ਤੇ ਤੁਹਾਨੂੰ ਮੈਂ ਕਿਹਾ ਸੀ ਤੁਸੀਂ ਸਾਰੇ ਜਣੇ ਦੱਸੋ ਵੀ ਇਹ ਕਿਹੜੀ ਚੀਜ਼ ਹੈਗੀ, ਜਗ੍ਹਾ ਕਿਹੜੀ ਹੈਗੀ, ਤੇ ਤੁਸੀਂ ਸਾਰਿਆਂ ਨੇ ਕਿਹਾ ਕਿ ਅੰਮ੍ਰਿਤਸਰ ਦੀ ਕੰਪਨੀ ਬਾਗ ਹੈਗੀ। ਹਾਂਜੀ, ਬਿਲਕੁਲ ਜੀ, ਉਹ ਕੰਪਨੀ ਬਾਗ ਸੀ। ਆਪਾਂ ਥੋੜ੍ਹਾ ਜਿਹਾ ਕੰਮ ਗਏ ਸੀ ਤੇ ਆਪਾਂ ਫਿਰ ਮੈਂ ਕਿਹਾ ਚਲੋ ਪੁੱਛਦੇ ਹਾਂ ਆਪਣੇ ਸ਼ਹਿਰ ਵਾਸੀਆਂ ਨੂੰ ਕਿ ਉਹਨਾਂ ਨੂੰ ਪਤਾ ਹੈ ਕਿ ਕੰਪਨੀ ਬਾਗ ਆ। ਦੂਜੀ ਗੱਲ, ਤੁਹਾਨੂੰ ਉੱਥੇ ਸ਼ੂਟ ਦਾ ਸੀਨ ਦਿਖਾਇਆ, ਜਿਹੜੇ ਕਿਹੜੇ ਕਿਹੜੇ ਬ੍ਰਦਰ ਮਿਲੇ ਸੀ? ਟਵਿੰਸਟ ਬ੍ਰਦਰ।
ਟਵਿੰਸ।
ਟਵਿੰਸਟ ਬ੍ਰਦਰ ਮਿਲੇ ਸੀ ਤੇ ਉਹਨਾਂ ਦਾ ਸ਼ੂਟ ਚੱਲ ਰਿਹਾ ਸੀ, ਉਹ ਵੀ ਮੈਂ ਵਿੱਚ ਥੋੜ੍ਹਾ ਜਿਹਾ ਸੀਨ ਤੁਹਾਨੂੰ ਦਿਖਾਇਆ। ਤੇ ਬਾਕੀ ਜਿਨ੍ਹਾਂ ਨੇ ਕਮੈਂਟ ਕੀਤੇ, ਉਹਨਾਂ ਦਾ ਬਹੁਤ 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 ਦਿਲੋਂ ਧੰਨਵਾਦ। ਤੇ ਚਲੋ ਜੀ, ਕੁਝ ਕੁ ਕਮੈਂਟ ਪੜ੍ਹਦੇ ਆਪਾਂ ਵੀ ਅੱਜ।
ਤੇ ਸਭ ਤੋਂ ਪਹਿਲਾ ਕਮੈਂਟ ਆ ਪੂਨਮ ਬੁੱਧਾ, "You all are doing best acting. I always watch your all series. Keep it up. I'm from Canada."
ਹਾਂਜੀ, ਦੋ ਜੀ ਇਹਦਾ ਜਵਾਬ ਤੁਸੀਂ ਦਿਓ, ਕੈਨੇਡਾ ਤੋਂ ਆਇਆ ਜੀ।
ਕੈਨੇਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੀਆਂ ਸੀਰੀਅਲ ਦੇਖਦੇ ਪਏ ਹੋ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਵਧੀਆ ਜੀ।
Seema Narang, very nice video.
Thank you so much ਜੀ, ਤੁਸੀਂ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਜੇ, ਇੰਨਾ ਪਸੰਦ ਕਰ ਰਹੇ ਜੇ। ਤੇ ਇਹ ਨਾ ਸੋਚੋ ਕਿ Jasbir Kaur, ਕਿਰਨ ਮਾਨ ਇਹ ਜਾਂ ਕਿਰਨ ਗੋਲਡੀ, ਸਾਡਾ ਇੱਕ ਚੈਨਲ ਹੋਰ ਹੈ ਜੀ, ਕਿਰਨ ਗੋਲਡੀ, ਉਹਦੇ ਵਿੱਚ ਛੋਟੀਆਂ ਛੋਟੀਆਂ ਆਪਾਂ ਵੀਡੀਓਜ਼ ਬੱਚਿਆਂ ਦੀਆਂ ਫਨੀ ਪਾਉਂਦੇ ਆ। ਤੇ ਇਹ ਇੱਕ ਹੀ ਗੱਲ ਹੈਗੀ ਹੈ, ਇਹ ਨਾ ਸੋਚੋ ਕਿ ਉਧਰ ਦੇ ਜਵਾਬ ਉਧਰ ਤੇ ਉਧਰ ਦੇ ਉਧਰ ਜਵਾਬ ਦੇਣ ਹਾਂ, ਤੇ ਇਹੋ ਜਿਹੀ ਕੋਈ ਗੱਲ ਨਹੀਂ ਜੀ।
ਅਲੱਗ ਅਲੱਗ ਦਿੰਦੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
Nirmal Nagpal, very nice video.
Thank you so much ਜੀ।
Karan Bhatia, very nice.
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, thank you ਜੀ।
Anita, very good acting.
Thank you so much ਜੀ। ਬਾਕੀ ਇਹਦੇ ਵਿੱਚ ਇੱਕ ਮੈਸੇਜ ਜਦੋਂ ਪੜ੍ਹਦੇ, ਮੈਂ ਰਾਤੀ ਪੜ੍ਹਨ ਡਈ ਸੀ ਕਿਰਨ ਤੇ ਭੈਣ ਜੀ, ਉਹਦੇ 'ਚ ਇੱਕ ਚੀਜ਼ ਮੈਨੂੰ ਇੰਨੀ ਅੱਛੀ ਲੱਗੀ ਨਾ, ਉਹਨਾਂ ਨੇ ਮਤਲਬ ਆਪਣੀ ਜਿੰਨੀ ਵੀ ਸਾਡੀ ਟੀਮ ਹੈ ਨਾ, ਉਹਨਾਂ ਦੇ ਸਾਰੇ ਕਿਹਾ ਕਿ ਤੁਹਾਡੇ ਮੈਂਬਰ ਜਿਹੜੇ ਆ, ਹਾਂ, ਆਲ ਮੈਂਬਰ ਸਾਰੇ ਬਹੁਤ ਵਧੀਆ ਐਕਟਿੰਗ ਕਰਦੇ।
ਟੀਮ ਹੈਗੀ ਹੈ। ਮੈਂਬਰ।
ਇਹ ਨਹੀਂ ਕਿਹਾ ਕਿ ਉਹਨਾਂ ਦੀ ਵਧੀਆ ਹੁੰਦੀ ਹੈ।
ਉਹਨਾਂ ਨੇ ਆਲ ਮੈਂਬਰ ਵੱਲੋਂ ਹੀ ਕਹਿ ਦਿੱਤਾ।
ਹਾਂਜੀ, ਕਿ ਸਾਰੇ ਮੈਂਬਰਾਂ ਦੀ ਐਕਟਿੰਗ ਬਹੁਤ ਵਧੀਆ ਹੁੰਦੀ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀ ਸਾਰੀ ਟੀਮ ਨੂੰ ਇੰਨਾ ਪਿਆਰ ਕਰਦੇ ਜੇ।
ਤੇ ਨੈਕਸਟ ਮੈਸੇਜ ਆ ਉਹ ਚੰਨੀ ਵਰਮਾ, ਬਹੁਤ ਵਧੀਆ ਵੀਡੀਓ ਹੈ ਕਿਰਨ, ਜਸਵੀਰ ਦੀਦੀ ਦੀ ਐਕਟਿੰਗ ਬਹੁਤ ਵਧੀਆ। ਜਸਵੀਰ ਦੀਦੀ ਨੇ ਕਿਰਨ ਆਪ ਨੂੰ ਸੀਧਾ ਹੀ ਕਹਿ ਦਿੱਤਾ। ਉਹਨਾਂ ਨੇ ਕੁਛ ਹੋਰ ਲਿਖਣਾ ਹੋਣਾ ਤੇ
ਸਿੱਧਾ ਹੀ, ਸਿੱਧਾ ਹੀ ਕਹਿ ਤਾ, ਸਿੱਧਾ ਹੀ ਕਹਿ ਤਾ, ਸਿੱਧਾ ਹੀ ਕਹਿ ਦਿੱਤਾ।
ਤੂੰ ਜਾ ਇੱਥੋਂ, ਅਸੀਂ ਗੱਲ ਕਰਨੀ ਆ, ਅੱਜ ਕੱਲ੍ਹ ਕੋਈ ਨਹੀਂ ਸਹਿੰਦਾ ਐਵੇਂ।
<laughs> ਬਿਲਕੁਲ, ਕੱਲ੍ਹ ਆਪਣੀ ਵੀਡੀਓ ਪਾਈ ਸੀ ਤੇ ਉਦੋਂ ਮੈਂ ਕਿਹਾ ਤੂੰ ਜਾ ਇੱਥੋਂ, ਆਪਾਂ ਸਿੱਧੀ ਗੱਲ ਕਰਨੀ ਆ।
ਜਦੋਂ ਕਿਹਾ
ਹਾਂਜੀ ਜੀ, ਬਿਲਕੁਲ ਕਹਿ ਤਾ। ਤੁਸੀਂ ਠੀਕ ਕਹਿ ਰਹੇ ਜੇ ਕਿ ਸਿੱਧਾ ਹੀ ਕਹਿ ਤਾ, ਨਹੀਂ ਕਹਿਣਾ ਚਾਹੀਦਾ। ਪਰ ਅੱਜ ਵੀ ਭੈਣ ਜੀ ਸਮਾਜ ਵਿੱਚ ਇਸ ਤਰ੍ਹਾਂ ਦੇ ਹੈਗੇ ਆ, ਹੈਗੇ ਆ।
ਹੈਗੇ ਨੇ, ਪਰ ਅੱਜ ਕੱਲ੍ਹ ਦੀਆਂ ਨੂੰਹਾਂ ਧੀਆਂ, ਚਲੋ ਸਾਡੀ ਨੂੰਹ ਧੀ ਬਹੁਤ ਵਧੀਆ ਜੀ।
ਹਾਂਜੀ।
ਕਈਆਂ ਦੇ ਘਰਾਂ 'ਚ ਹੁੰਦਾ ਵਾ ਕਿ ਸਿੱਧਾ ਨਹੀਂ ਕਹਿਣਾ ਚਾਹੀਦਾ, ਪਰ ਕਿਸੇ ਵੇਲੇ ਕੋਈ ਗੱਲ ਐਸੀ ਹੁੰਦੀ ਕਿ ਨੂੰਹ ਧੀ ਸਾਹਮਣੇ ਨਹੀਂ ਵੀ ਕਰਨੀ ਪੈਂਦੀ।
ਹਾਂਜੀ, ਹਾਂਜੀ।
ਨੂੰਹ ਨਹੀਂ ਕਰਨੀ ਪੈਂਦੀ, ਪਰ ਬਹੁਤ ਵਧੀਆ ਨੇ।
ਸਾਡੀਆਂ ਵੀਡੀਓਜ਼ ਰੋਜ਼ ਵੇਖਦੇ, ਸਾਡੇ ਭਾਵੇਂ ਬਿਮਾਰ ਹੋਣ, ਇਹਨਾਂ ਨੇ ਮੈਡੀਸਨ ਲੈ ਕੇ ਆਣਾ, ਕਿਰਨ
ਕਿ ਦੇਖਣੀ, ਦੇਖਣੀ ਦੇਖਣੀ, ਦੇਖਣੀ ਹੈ।
ਹੈ। ਲੈ ਕੇ ਆਣੀ ਆ ਤੇ ਤੇਰੀਆਂ ਵੀਡੀਓਜ਼
ਤੇ ਬਾਕੀ ਬਿਲਕੁਲ ਜੀ, ਤੁਸੀਂ ਇਹ ਗੱਲ ਕਹੀ ਕਿ ਗੁੱਸਾ ਲੱਗਦਾ ਹੈ। ਅੱਜ ਵੀ ਭੈਣ ਜੀ ਸਮਾਜ ਵਿੱਚ ਇਸ ਤਰ੍ਹਾਂ ਦੇ ਹੈਗੇ ਲੋਕ, ਜਿਹੜੇ ਨੂੰਹ ਨੂੰ ਸਿਰਫ ਨੂੰਹ ਸਮਝਦੇ ਆ, ਉਹਨਾਂ ਨੂੰ ਘਰ ਦੀ ਗੱਲ ਕਰਦੇ ਹੀ ਨਹੀਂ।
ਹੈਗੇ, ਹੈਗੇ। ਸਮਝਦੇ, ਧੀ ਨਹੀਂ
ਮਤਲਬ ਮੈਂ ਕੀ ਕਵਾਂ ਹੁਣ, ਕਈਆਂ ਦੇ ਇਸ ਵਕਤ ਮੈਂ ਨਾਂ ਨਹੀਂ ਲੈ ਸਕਦੀ ਕਿ ਜਦੋਂ ਨੂੰਹ ਆਂਦੀ ਨਾ, ਉਹ ਗੱਲ ਹੀ ਚੇਂਜ ਕਰ ਦਿੰਦੇ।
ਚੇਂਜ ਹੋ ਜਾਂਦੀ, ਚੇਂਜਿੰਗ ਹੋ ਜਾਂਦੀ।
ਚੇਂਜ ਹੋ ਜਾਂਦੇ, ਜਾਂ ਕਿ ਇੱਥੋਂ ਤੱਕ ਕਿ ਕਈ ਮੁੰਡੇ ਵੀ ਆ, ਉਹ ਆਪਣੇ ਮਾਂ ਪਿਓ ਦੇ ਮਤਲਬ ਸਾਹਮਣੇ ਜਿਹੜਾ ਨਾ ਆਪਣੀ ਜਨਾਨੀ ਨੂੰ ਨੀਵਿਆਂ ਹੀ ਵਿਖਾਉਂਦੇ ਹੈਗੇ ਆ, ਉਹਦੇ ਸਾਹਮਣੇ ਵੀ ਨਹੀਂ ਗੱਲ ਕਰਦੇ ਹੈਗੇ ਤੇ ਉਹਨੂੰ ਵੀ ਕਹਿਣਗੇ ਕਿ ਤੂੰ ਜਾ, ਕੋਈ ਗੱਲ ਕਰਨੀ ਹੈਗੀ ਆ, ਹੈਨਾ। ਤੇ ਇਸ ਤਰ੍ਹਾਂ ਨਹੀਂ, ਇੱਕ ਵੇਖੋ ਉਹ ਤੁਹਾਡੇ ਘਰ ਦਾ ਮੈਂਬਰ ਬਣੀ ਆ ਤੇ ਹਿੱਸਾ ਬਣ ਗਈ ਹੈ, ਹੈਨਾ।
ਹਿੱਸਾ ਬਣ ਗਿਆ ਵਾ, ਜਾਂਦਾ ਬੱਚਾ।
ਉਹ ਆਪਣਾ ਪਰਿਵਾਰ ਛੱਡ ਕੇ ਤੁਹਾਡੇ ਕੋਲ ਆਈ ਤੇ ਤੁਸੀਂ ਘਰ ਦੀਆਂ ਗੱਲਾਂ ਹੀ ਉਹਦੇ ਕੋਲ ਲੁਕਾਈ ਜਾਵੋ। ਤੇ ਇਹ ਚੀਜ਼ਾਂ ਨਹੀਂ ਠੀਕ ਹੈਗੀਆਂ ਤੇ ਜਿਹੜੇ ਕਰਦੇ ਨੇ, ਜਿਹੜੇ ਕਰਦੇ, ਮੈਂ ਸਾਰਿਆਂ ਦਾ ਨਹੀਂ ਕਿਹਾ, ਜਿਹੜੇ ਕਰਦੇ ਉਹ ਚੀਜ਼ਾਂ ਨਾ ਕਹੋ ਜੀ।
ਉਹ ਨਾ ਕਰਨ।
ਜੇ ਤੁਸੀਂ ਨਹੀਂ ਉਹਨੂੰ ਅਪਣਾਓਗੇ ਤੇ ਉਹ ਤੁਹਾਨੂੰ ਕਿਸ ਤਰ੍ਹਾਂ ਅਪਣਾਉਗੇ? ਆਪ ਤੁਸੀਂ ਕਹਿੰਦੇ ਜੇ ਕਿ ਸਾਡੇ ਰਿਸ਼ਤੇਦਾਰਾਂ ਦੀ, ਸਾਡੇ ਬੱਚਿਆਂ ਦੀ
ਆਓ ਭਗਤ ਹੋਵੇ, ਸਭ ਕੁਛ ਹੋਵੇ, ਤੇ ਜਦੋਂ ਉਹ ਆਂਦੀ ਤੇ ਅਸੀਂ ਕਹਿੰਦੇ ਤੂੰ ਇੱਕ ਸਾਈਡ ਤੇ ਹੋ ਜਾ।
ਸਾਈਡ ਤੇ ਹੋ ਜਾ।
ਸਾਈਡ ਤੇ ਹੋ ਜਾ।
ਚਲੋ ਜੀ, ਅਗਲਾ।
ਸੁਲੋਚਨਾ ਦੇਵੀ, ਵੈਰੀ ਨਾਈਸ ਵੀਡੀਓ, ਪੂੰਛ।
ਪੂੰਛ, ਹਾਂ, ਮੈਂ ਤੈਨੂੰ ਪੁੱਛਦੀ ਸੀ।
ਮੈਂ ਵੀ ਪੁੱਛਿਆ ਸੀਗਾ ਕਿ ਪੂੰਛ ਕਿਹੜੇ ਸ਼ਹਿਰ ਦਾ ਨਾਮ ਆ, ਸਾਨੂੰ ਵੀ ਜ਼ਰੂਰ ਦੱਸਿਓ ਸੁਲੋਚਨਾ ਦੇਵੀ ਜੀ ਤੁਸੀਂ।
ਇਹ ਮੈਂ ਪਹਿਲੀ ਵਾਰੀ ਸੁਣਿਆ ਜੀ, ਮੈਂ ਸੱਚ ਕਵਾਂ, ਪੂੰਛ ਸ਼ਹਿਰ ਆ, ਹੈਨਾ? ਮੈਂ ਪਹਿਲੀ ਵਾਰੀ, ਹਾਂ, ਪਹਿਲੀ ਵਾਰੀ ਸੁਣਿਆ। ਇਹ ਤੁਸੀਂ ਹੁਣ ਸਾਨੂੰ ਕਮੈਂਟਾਂ 'ਚ ਦੱਸਿਓ, ਇਹ ਕਿਹੜੀ ਜਗ੍ਹਾ ਤੇ, ਕਿਹੜੀ ਸਾਈਡ ਤੇ, ਕਿਹੜੇ ਡਿਸਟ੍ਰਿਕਟ 'ਚ ਪੈਂਦਾ ਹੈ ਜੀ।
ਵੀ ਸਾਨੂੰ ਇਹ ਜ਼ਰੂਰ ਦੱਸਣਾ ਜੀ, ਇਹ ਜਿਹੜਾ ਸ਼ਹਿਰ ਹੈਗਾ ਕਿਹੜੀ ਸਟੇਟ ਦੇ ਵਿੱਚ ਪੈਂਦਾ ਵਾ।
ਹਾਂਜੀ, ਕਿਉਂਕਿ ਸਾਨੂੰ ਪਤਾ ਨਹੀਂ, ਪਤਾ ਨਹੀਂ
ਪਤਾ ਨਹੀਂ ਹੈਗਾ ਵੀ ਕਿੱਥੇ ਪੈਂਦਾ, ਕਿੱਥੇ ਨਹੀਂ ਪੈਂਦਾ, ਪਰ ਇੱਕ ਵਾਰੀ ਸਾਨੂੰ ਪਤਾ ਲੱਗ ਜਾਏਗਾ ਤੇ ਅਸੀਂ ਤੁਹਾਨੂੰ ਉਹਦਾ ਮੈਸੇਜ ਅੱਛੀ ਤਰ੍ਹਾਂ ਦੇ ਸਕਾਂਗੇ।
ਹਾਂਜੀ, ਹਾਂਜੀ।
Thank you ਜੀ।
ਅਨੁਪਮ ਪਾਠਕ, ਸਾਰੀਆਂ video one of the good message. Jasvir ਜੀ, ਆਪਣੇ ਸਿਹਤ ਵੱਲ ਧਿਆਨ ਦਿਓ।
ਤੁਹਾਨੂੰ ਕਿਹਾ ਵਾ। ਹਾਏ ਤੇ ਤੁਸੀਂ ਇਹਨਾਂ ਦੀ ਪਹਿਲਾਂ ਸਿਹਤ ਨਹੀਂ ਵੇਖੀ, ਇਹ ਪਹਿਲਾਂ ਜ਼ਿਆਦਾ ਹੈਲਦੀ ਸੀ।
ਮੇਰਾ 35 ਕਿਲੋ weight ਘਟ ਗਿਆ ਜੀ ਜਦੋਂ ਦਾ ਸ਼ੂਟ ਚੱਲ ਰਿਹਾ ਨਾ। ਤੇ ਤੁਸੀਂ ਵਰਕਲੋਡ ਸਮਝ ਲਓ ਜਾਂ ਐਕਸਰਸਾਈਜ਼ ਸਮਝ ਲਓ ਕਿ ਪਹਿਲਾਂ ਤੇ ਇਹ ਹੁੰਦਾ ਸੀ ਵੀ ਖਾਣਾ ਖੂਣਾ ਖਾ ਕੇ, ਕੰਮ ਕਰਕੇ, ਮਾਰਕੀਟ ਦੇ ਕੋਈ ਕੰਮ ਹੋਣੇ ਤੇ ਕਰ, ਮਾਰਕੀਟ ਦੇ ਕਿਹੜੇ ਭੈਣ ਜੀ ਰੋਜ਼ ਦੇ ਕੰਮ ਹੁੰਦੇ?
ਰੋਜ਼ ਕੋਈ ਨਹੀਂ ਹੁੰਦਾ ਕੰਮ ਮਾਰਕੀਟ, ਕਦੀ ਕਦਾਈ ਆ।
ਤੇ ਉਹ ਫਿਰ ਕਰ ਕੇ ਮੈਂ ਮਤਲਬ ਥੋੜੇ ਦਿਨ ਪਹਿਲਾਂ ਹੀ ਡਾਕਟਰ ਕੋਲ ਗਈ ਸੀ, ਚੈੱਕਅਪ ਕਰਵਾਇਆ ਤੇ 35 kg ਮੇਰਾ weight ਘਟ ਗਿਆ ਹੈਗਾ। ਤੇ ਬਾਕੀ thank you so much ਜੀ ਕਿ ਤੁਸੀਂ ਵੀਡੀਓ ਜ਼ਰੀਏ ਇਹ ਦੇਖ ਕੇ ਸਾਨੂੰ ਗੱਲਬਾਤ ਕਰਦੇ ਜੇ ਤੇ ਮੈਨੂੰ ਇੰਨਾ ਤੁਸੀਂ ਮੇਰਾ ਧਿਆਨ ਰੱਖਦੇ ਜੇ ਕਿ ਆਪਣੀ ਸਿਹਤ ਵੱਲੇ ਧਿਆਨ ਰੱਖਿਓ। Thank you so much ਜੀ।
ਸ਼ੈਨਾ ਕਟਾਰੀਆ, ਕਿਰਨ ਦੀਦੀ nice. Thank you so much Shaina ਜੀ। ਤੇ ਰੇਨੁਕਾ ਸਿੰਧਵਾਨੀ, ਸ਼ੂਗਰ 46 kg ਹੈ। ਤੁਸੀਂ ਕੱਲ ਵੀਡੀਓ 'ਚ ਬੋਲਿਆ ਨਾ ਸ਼ੂਗਰ।
ਤੁਸੀਂ ਬੋਲਿਆ ਨਾ।
ਖੰਡ 43।
ਹਾਂਜੀ, 40 ਨਹੀਂ, ਇੱਥੇ ਜੀ ਸਾਡੇ ਲਾਗੇ ਰਿਲਾਇੰਸ ਹੈਗਾ ਤੇ ਉਹ 43 ਰੁਪੀਸ ਦਿੰਦੇ ਜੇ, ਹੈ ਨਾ?
6।
Archana Gujral, very nice video Jasbir ਦੀਦੀ, ਆਪ ਬਹੁਤ ਹੀ ਅੱਛੇ ਹੋ, love you.
Thank you so much ਜੀ।
Anita Rani, very nice video.
Thank you, thank you ਜੀ, thank you.
Dharampal Arora, nice video. Charanjit Kaur, very good Kiran, so good, well done. Charanjit Kaur from England. Thank you so much.
Thank you so much ਜੀ, thank you so much ਤੁਹਾਡਾ ਸਾਰਿਆਂ ਦਾ। ਤੇ ਚਲੋ ਬਾਕੀ ਜਿਨ੍ਹਾਂ ਦੇ ਨਹੀਂ ਨਾਂ ਪੜ੍ਹੇ ਤੇ ਉਹਨਾਂ ਨੂੰ ਢੇਰ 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 thank you ਜੀ, ਹੈ ਨਾ?
ਬਹੁਤ ਜ਼ਿਆਦਾ।
ਤੇ ਚਲੋ ਹੁਣ ਆ ਜਾਈਏ ਮੁੱਦੇ ਦੀ ਗੱਲ ਤੇ ਤੁਹਾਨੂੰ ਮੈਂ ਗੱਲ
और कमेंट पढ़ दो। ज्योति जे, सुपर आंटी जी, मैं आपको एक स्टोरी भेजी थी, आपने बनाई नहीं।
ਜੋਤੀ, ਕਿਹੜੀ ਸਟੋਰੀ ਭੇਜੀ?
ਜੋਤੀ ਜੇ ਹਿਮਾਚਲ ਤੋਂ।
ਹਾਂਜੀ, ਤੁਸੀਂ ਨਾ ਕਿਰਨ ਦੀ ਰਿਪੀਟ ਕਰ ਦਿੰਦੇ ਹਾਂ।
ਰਿਪੀਟ ਕਰ ਦੇਣ ਇੱਕ ਵਾਰੀ।
ਕਿਰਨ ਦੀ ਇੰਸਟਾ ਤੇ ਆਈਡੀ ਹੈਗੀ ਜੇ ਕਾਸ਼ੀ 404, ਇਹੋ ਹੀ ਨਾ? ਤੇ ਤੁਸੀਂ ਵੀਡੀਓ ਕਾਲ ਕਰਕੇ ਜਾਂ ਮਤਲਬ ਮੈਸੇਜ ਕਰਕੇ ਤੁਸੀਂ ਸਾਰੀ ਗੱਲ ਇਹਨਾਂ ਨਾਲ ਕਰ ਲੈਣਾ ਤੇ ਤੁਸੀਂ ਦੱਸ ਦਿਓ ਤੇ ਆਪਾਂ ਲਿਖ ਲਵਾਂਗੇ, ਫਿਰ ਬਣਾ ਲਵਾਂਗੇ ਸਟੋਰੀ, ਕੋਈ ਗੱਲ ਨਹੀਂ ਜੀ। ਤੇ ਚਲੋ ਜੀ, ਬਾਕੀ ਤੁਹਾਨੂੰ ਦੱਸਿਆ ਕਿ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੱਲ ਇਹ ਕਰਨੀ ਸੀ, 3-4 ਦਿਨ ਪਹਿਲਾਂ ਤੁਸੀਂ ਦੇਖਿਆ ਸੀ, ਕਾਸ਼ਵੀ ਦਾ ਵਲੌਗ ਦੇਖਿਆ ਸੀ।
ਬਰਥਡੇ।
ਬਰਥਡੇ ਦਾ, ਤੇ ਉਹਦੇ ਵਿੱਚ ਮਤਲਬ ਕਾਸ਼ਵੀ ਨੂੰ ਨਾ ਪਾਇਲ ਨੇ ਗਿਫਟ ਦਿੱਤਾ ਸੀ ਟਰਟਲ, ਕੱਛੂ ਕੰਮਾ, ਉਹ ਦਿੱਤਾ ਸੀ। ਤੇ ਉਹ ਦੋ ਕੁ ਦਿਨ ਬੜਾ ਵਧੀਆ, ਮਤਲਬ ਸਾਡਾ ਨਾਂ ਉਹਦਾ ਰੱਖਤਾ ਆਪਾਂ ਜੱਗੂ। ਤੇ ਉਹ ਇੱਥੇ ਖੇਡਣ ਡਈਆਂ ਸੀ ਪਾਰਕ ਦੇ ਵਿੱਚ, 2-4 ਦਿਨਾਂ ਤੋਂ ਬਾਅਦ ਖੇਡਣ ਡਈਆਂ ਤੇ ਖੇਡਦੇ ਖੇਡਦੇ ਨਾ ਉਹਨਾਂ ਨੂੰ ਚੇਤਾ ਭੁੱਲ ਗਿਆ। 1 ਘੰਟੇ ਬਾਅਦ ਜਦੋਂ ਅੰਦਰ ਗਏ ਆ ਤੇ ਕਿਰਨ ਨੇ ਪੁੱਛਿਆ ਕਿ ਮਤਲਬ ਉਹ ਕਿੱਥੇ, ਜੱਗੂ ਕਿੱਥੇ ਆ? ਉਹ ਲੱਭਾ ਹੀ ਨਹੀਂ ਜੀ ਸਾਨੂੰ।
ਮੈਂ ਬਾਹਰ ਸੜਕ ਤੇ ਅਗਲੀ ਗਲੀ ਤੱਕ ਜਾ ਕੇ ਵੇਖ ਕੇ ਆਈ।
ਤੇ ਲੱਭਾ ਹੀ ਨਹੀਂ ਕਿਤੇ ਵੀ।
ਹਾਂ, ਮੈਂ ਅੱਗੇ ਉਹ ਜਿਹੜੀ ਉਹਨਾਂ ਦੇ ਘਰ ਦੇ ਬੂਹੇ ਆ ਜਿਹੜੇ ਸਾਹਮਣੇ ਦੇ ਘਰ ਦੇ ਥੱਲੇ, ਕਾਰ ਦੇ ਥੱਲੇ ਹੋ ਕੇ ਵੇਖ ਕੇ ਆਈ ਕਿ ਸ਼ਾਇਦ ਬਾਹਰ ਨਾ ਚਲਾ
ਅੱਗੇ ਤੱਕ ਚਲੇ ਗਈ, ਕਿਤੇ ਨਹੀਂ ਲੱਭਾ
ਆਪਾਂ ਆਪਣੀ ਪਾਰਕ ਸਾਰਾ ਤੇ ਸਾਡਾ ਨਾ ਮੂਡ ਥੋੜਾ ਜਿਹਾ ਅਪਸੈਟ ਹੋ ਗਿਆ ਸੀ ਕਿ ਇੱਕ ਬੱਚੇ ਨੇ ਗਿਫਟ ਲਿਆ ਕੇ ਦਿੱਤਾ। ਕਾਸ਼ਵੀ ਦਾ ਵੀ ਮੂਡ ਬੜਾ ਖਰਾਬ ਹੋ ਗਿਆ ਸੀ, ਕਿੱਥੇ ਚਲੇ ਹਾਂ, ਗਵਾਚ ਗਿਆ, ਕਿਉਂਕਿ ਕਿਰਨ ਨੇ ਮਤਲਬ ਦੇਖਿਆ ਸੀ ਇੱਕ ਦਿਨ ਜਦੋਂ ਪਹਿਲੇ ਦਿਨ ਹੀ ਕਿ ਬਾਹਰ ਦੇ ਇੱਧਰ ਗੇਟ ਥਾਣੀ ਬਾਹਰ ਜਾ
ਗੁਆਚ ਗਿਆ।
ਕੇ ਅੰਦਰ ਕਰਤਾ ਸੀ ਕਿਉਂਕਿ ਇੱਧਰੋਂ ਦੀ ਬਾਹਰ ਜਾਣ ਡਿਆ ਸੀ।
ਹਾਂਜੀ, ਤੇ ਉਹ ਸਾਡਾ ਨਾ ਮਤਲਬ ਬੜਾ ਮੂਡ ਖਰਾਬ ਹੋਇਆ ਸੀ ਵੀ ਜੱਗੂ ਕਿੱਧਰ ਚਲੇ ਗਿਆ, ਜੱਗੂ ਨੂੰ ਲੱਭਦੇ ਰਹੇ ਆ ਤੇ ਜੱਗੂ ਕਿੱਧਰ ਚਲ ਗਿਆ। ਇੱਕ ਚੀਜ਼ ਨਾਲ ਨਾ ਪਿਆਰ ਜਿਹਾ ਬਣ ਗਿਆ। ਅੱਜ ਕਾਸ਼ਵੀ ਨੂੰ, ਹਾਂ,
ਬੱਚਿਆਂ ਵਾਂਗਣ ਹੀ ਹੋ ਗਿਆ ਨਾ।
ਤੇ ਅੱਜ ਕੀ ਹੋਇਆ, ਸਵੇਰੇ ਅਰਲੀ ਮਾਰਨਿੰਗ ਗੋਲਡੀ ਹੁਣੀ ਜਾਂਦੇ ਆ, ਗੋਲਡੀ ਕਿਰਨ ਜਾਂਦੇ ਕਾਸ਼ਵੀ ਨੂੰ ਸਕੂਲ ਛੱਡਣ ਵਾਸਤੇ, ਤੇ ਉਹ ਜਦੋਂ ਵਾਪਸ ਆਏ 7:30 ਵਜੇ ਨਾ, ਤੇ ਇੱਧਰ ਵਾਲਾ ਪਾਰਕ ਵਾਲਾ ਦਰਵਾਜ਼ਾ ਖੋਲ੍ਹਿਆ ਤੇ ਗੋਲਡੀ ਨੇ ਇੱਕੋ ਦਮ ਆਵਾਜ਼ ਮਾਰੀ, "ਮੰਮਾ, ਜੱਗੂ ਆ ਗਿਆ ਜੇ।"
ਹਾਂ, 7:30।
ਤੁਸੀਂ ਬਲੀਵ ਨਹੀਂ ਕਰਨਾ, ਪਤਾ ਨਹੀਂ ਕਿੱਥੋਂ ਆ ਗਿਆ, ਮਿੱਟੀ ਨਾਲ ਲਿਬੜਿਆ ਸੀ। ਆ ਹੁਣ ਆ ਵੇਖੋ, ਆ ਦੇਖੋ ਜੱਗੂ।
ਪਾਣੀ 'ਚ ਪਾਇਆ, ਮਿੱਟੀ ਸਾਰੀ ਲੱਥ ਗਈ, ਇੰਨਾ ਮਿੱਟੀ ਨਾਲ ਲਿਬੜਿਆ ਸੀ।
ਹੁਣ ਕਾਸ਼ਵੀ ਵਾਸਤੇ ਸਰਪ੍ਰਾਈਜ਼ ਹੋ ਜਾਣਾ।
ਹਾਂਜੀ, ਹਾਂਜੀ।
ਸਕੂਲੋਂ ਆਉਣਾ, ਸਰਪ੍ਰਾਈਜ਼ ਹੋ ਜਾਣਾ।
ਇਹ ਵੀ ਹੋ ਸਕਦਾ ਕਿ ਬਾਹਰ ਨਾ ਗਿਆ ਹੋਵੇ, ਕਿਤੇ ਇੱਧਰ ਲੱਕੜਾਂ ਲੁੱਕੜਾਂ 'ਚ, ਨੁੱਕਰ ਨਾਕਰ 'ਚ ਕਿਤੇ ਹੋਵੇ। ਤੇ ਤੁਸੀਂ ਇੱਕ ਚੀਜ਼ ਤੁਹਾਨੂੰ ਦੱਸਦੇ ਹਾਂ ਭੈਣ ਜੀ, ਮੈਂ ਮਤਲਬ ਆਪ ਖੁਦ ਵੇਖਿਆ ਕਿ ਇੱਥੇ ਵਿਚਾਰਾ ਹੋਰ ਤਰ੍ਹਾਂ ਦਾ ਸੀ, ਜਦੋਂ ਇੱਥੋਂ ਚੁੱਕ ਕੇ ਉਹਨੂੰ ਅੰਦਰ ਖੜਿਆ ਨਾ, ਭੈਣ ਜੀ, ਇੰਨਾ ਖੁਸ਼ ਹੋਇਆ, ਮਤਲਬ ਕਦੀ ਇੱਧਰ ਨੂੰ ਜਾਵੇ, ਕਦੀ ਉੱਧਰ ਨੂੰ ਜਾਵੇ।
ਤੇ ਉਦੋਂ ਸਕੂਨ ਮਿਲ ਗਿਆ ਉਹਨੂੰ। ਉਹਨੂੰ ਘਰ ਦੇ ਸਾਰੇ ਮੈਂਬਰ ਮਿਲ ਗਏ ਨਾ, ਜਿਸ ਤਰ੍ਹਾਂ ਹੁੰਦੇ ਮੈਂਬਰ ਲੱਭ
ਮਿੱਟੀ ਨਾਲ ਨਾ ਪੂਰਾ ਜਾਂ ਕਿਤੇ ਫਸ ਗਿਆ ਸੀ ਵਿਚਾਰਾ। ਤੇ ਲਓ ਜੀ, ਗੱਲ ਪੂਰੀ ਕਰ ਲਈਏ। ਤੇ ਮਿੱਟੀ 'ਚ ਫਸ ਗਿਆ, ਫਿਰ ਪਾਣੀ 'ਚ ਪਾਇਆ ਇਹਨੂੰ ਦਬਾ ਦਬ, ਫਿਰ ਖੁਸ਼ ਹੋਇਆ, ਫਿਰ ਘਰ 'ਚ ਸਾਰੇ ਘੁੰਮਿਆ ਤੇ ਪਾਣੀ 'ਚ ਪੈ ਕੇ ਤੇ ਹੁਣ ਖੁਸ਼ ਆ। ਤੇ ਇਹਨੂੰ ਇਹ ਵੀ ਪਤਾ ਲੱਗ ਗਿਆ ਕਿ ਮੇਰਾ ਨਾਂ ਜੱਗੂ ਹੈਗਾ। ਤੇ ਮਤਲਬ ਰੱਖਣਾ ਤੇ ਨਹੀਂ ਚਲੋ ਚਾਹੀਦਾ, ਪਰ ਲੈ ਕੇ ਆਈ ਆ, ਪਾਇਲ ਗਿਫਟ ਦਿੱਤਾ।
ਬਟ ਇਹ ਆ ਕਿ ਆਪਾਂ ਇਹਨੂੰ ਬਾਉਂਡੇਸ਼ਨ ਜਿਹੜਾ ਇੱਥੇ ਛੱਡ ਦਿੰਦੇ ਖੁੱਲ੍ਹਾ।
ਹਾਂ, ਖੁੱਲ੍ਹਾ ਛੱਡ ਦਿੰਦੇ, ਪਰ ਹੁਣ ਇਹਦਾ ਧਿਆਨ ਰੱਖਾਂਗੇ ਜੀ ਆਪਾਂ।
ਬਾਉਂਡਰੀਜ਼ ਲਾਣੀਆਂ ਪੈਣੀਆਂ।
ਹਾਂ, ਵੀ ਬਾਹਰ
ਟੱਪ ਟੱਪ ਕੇ ਕਿਤੇ ਚਲਾ ਹੀ ਨਾ ਜਾਵੇ।
ਚਲੋ ਜੀ, ਤੁਹਾਡੇ ਨਾਲ ਗੱਲਬਾਤ ਆਪਾਂ ਕਰ ਲਈ ਆ ਤੇ ਤੁਹਾਡੇ ਨਾਲ ਗੱਲਬਾਤ ਕਰਕੇ ਸਾਨੂੰ ਬੜਾ ਚੰਗਾ ਲੱਗਦਾ ਜੀ। ਚਲੋ ਠੀਕ ਹੈ, ਕਰੀਏ ਸ਼ੂਟ ਚਾਲੂ ਕਰੀਏ ਜੀ।
ਜ਼ਰੂਰ, ਜ਼ਰੂਰ।
ਤੇ ਤੁਸੀਂ ਭੈਣ ਜੀ ਕੁਝ ਕਹਿਣਾ ਚਾਹੋਗੇ ਤਾਂ?
ਕਹਿਣਾ ਇਹੀ ਚਾਹਾਂਗੇ ਕਿ ਸਾਨੂੰ ਸਾਰੀ ਟੀਮ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਇਸੇ ਤਰ੍ਹਾਂ ਹੀ ਸਾਨੂੰ ਪਿਆਰ ਦਿੰਦੇ ਰਹੋ। ਅਸੀਂ ਨਵੀਆਂ ਨਵੀਆਂ ਜਾਣੀ ਕਿ ਇਹ ਸ਼ੋਅ ਵਗੈਰਾ ਕਰਦੇ ਰਹੀਏ, ਵੀਡੀਓ ਬਣਾ। ਤੁਹਾਡੀ ਵੀ ਜਿਹੜੀ ਖੁਆਇਸ਼ ਉਹਨਾਂ ਨੇ ਕਹੀ, ਕੀ ਨਾਮ ਸੀ ਉਹਨਾਂ ਦਾ?
ਜੋਤੀ ਜੀ।
ਜੋਤੀ ਜੀ, ਊਨੇ ਤੋਂ, ਊਨੇ ਤੋਂ ਸ਼ਾਇਦ, ਹੈ ਨਾ?
ਹਾਂ।
ਚਲੋ ਜੋਤੀ ਜੀ, ਤੁਸੀਂ ਊਨੇ ਤੋਂ ਬੋਲਦੇ ਪਏ ਹੋ, ਤੁਸੀਂ ਇੱਕ ਵਾਰੀ ਕਿਰਨ ਜੀ ਨੂੰ ਮੈਸੇਜ ਕਰੋ ਜਾਂ ਵੀਡੀਓ ਕਾਲ ਕਰਨਾ, ਤੁਹਾਡੀ ਅਸੀਂ ਜ਼ਰੂਰ ਸੋਚਾਂਗੇ ਤੇ ਬਣਾਵਾਂਗੇ ਵੀ। ਠੀਕ ਹੈ ਜੀ।
ਠੀਕ ਹੈ ਕਿਰਨ।
ਠੀਕ ਹੈ ਕਿਰਨ।
ਚਲੋ, thank you so much ਜੀ, thank you so much.
Thank you.